ਮੇਰੇ ਨਾਲ ਕਈ ਸਿੱਖ ਦੋਸਤ ਫੋਨ ਦੇ ਉੱਤੇ ਸਲਾਮ ਲੈਂਦੇ ਨੇ ਉਹ ਕਹਿੰਦੇ ਨੇ ਅਸਲਾਮੁਅਲੈਕੁਮ ਯਾਰ ਕਿੱਡੇ ਵੱਡੇ ਜ਼ੇਹਨ ਦੇ ਤੇ ਖੁੱਲੇ ਮਾਈਂਡ ਦੇ ਮਾਲਕ ਨੇ ਕਿ ਸਾਡੇ ਨਬੀ ਦੇ ਦੱਸੇ ਹੋਏ ਤਰੀਕੇ ਦੇ ਨਾਲ ਸਲਾਮ ਲੈਂਦੇ ਤੇ ਜੇ ਅਸੀਂ ਉਹਨਾਂ ਨੂੰ ਸਰਦਾਰ ਜੀ ਕਹਿ ਦਈਏ ਤੇ ਸਾਡੀ ਜ਼ੁਬਾਨ ਤੇ ਕਿਹੜੇ ਕੋਈ ਦੇ ਫਲ ਘਟ ਜਾਣ ਲੱਗੇ ਨੇ ਇੱਜ਼ਤ ਦੇ ਰਹੋਗੇ ਅਸਲਾਮੁਅਲੈਕੁਮ ਵੀਰੋ ਕੀ ਹਾਲ ਚਾਲ ਹੈ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਧੀਆ ਹੋਵੋਗੇ ਚੜ੍ਹਦੀ ਕਲਾ ਚ ਹੋਵੋਗੇ ਅੱਜ ਗੱਲ ਕਰਾਂਗੇ ਨਾਸਰ ਮਦਨੀ ਦੀ ਲੈਂਦੇ ਪੰਜਾਬ ਦਾ ਬਹੁਤ ਵੱਡਾ ਇਸਲਾਮੀ ਸਕਾਲਰ ਉਹ ਗੱਲ ਕਰ ਰਿਹਾ ਸਿੱਖ ਕੌਮ ਦੇ ਬਾਰੇ ਉਹ ਕੀ ਗੱਲਬਾਤ ਕਰ ਰਿਹਾ ਅੱਜ ਇਸ حوالے ਨਾਲ ਵੀਡੀਓ ਹੈ ਵੀਡੀਓ ਦੀ ਤਰ੍ਹਾਂ ਵਦਨ ਤੋਂ ਪਹਿਲੇ ਤੁਹਾਡੀ ਅੱਗੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ ਚਲਿਏ ਵੀਡੀਓ ਸ਼ੁਰੂ ਕਰਨੀਆਂ ਜੀ 1 2 3 ਗੋ ਚਲਿਆ ਤੇਰੇ ਨਬੀ ਨੇ ਪੱਥਰ ਖਾ ਕੇ आसमान ਤੋਂ ਫਰਿਸ਼ਤੇ ਆਏ ਉਹ ਪੱਥਰ ਮਾਰਨ ਵਾਲੇ ਕਾਫਰ ਸੀ ਔਰ ਕਾਫਰਾਂ ਚ ਉਹਨਾਂ ਦੇ ਰਿਸ਼ਤੇਦਾਰ ਸਨ ਤੇ ਆਸਮਾਨ ਤੋਂ ਆਏ ਸੋਨਾਂ ਰਿਸ਼ਤੇਦਾਰਾਂ ਦੇ ਗਲਤ ਪਰਚੇ ਕਰਾਉਣ ਵਾਲਿਓ ਗਲਤ ਨੰਬਰ ਤੇ ਨਾਮ ਦੇਣ ਵਾਲਿਓ ਫਲਾਣੇ ਦਾ ਨਾਮ ਪਾ ਦੋ ਫਲਾਣ ਦਾ ਪਾ ਦੋ ਫਲਾਣ ਦਾ ਪਾ ਦੋ ਕੀਤਾ ਕਿਸੇ ਨੇ ਹੁੰਦਾ ਫਲਾਣ ਦੀ ਬਤ ਗਾ ਢਾ ਦੋ ਫਲਾਣ ਦਾ ਇੰਜ ਕਰ ਲੋ ਆ ਸਾਡੇ ਨਨਕਾਣੇ ਦੇ ਅੰਦਰ ਵੀ ਬਤਮੀਜ਼ ਕਈ ਉੱਠੇ ਸੀ ਉਹ ਬੱਚੇ ਦਾ ਨਕਾਹ ਦਾ ਮਸਲਾ ਸੀ ਤੋਂ ਨਾ ਗੁਰਦੁਆਰੇ ਤੇ ਪੱਥਰ ਫੇਕੇ ਟੁੱਪ ਕੇ ਮਰਨ ਦਾ ਮਕਾਮ ਇਹ ਤੇਰੀ ਤਾਲੀਮ ਹੈ ਤੇਰੇ ਨਬੀ ਨੇ ਦਿੱਤੀ ਤੇਰੇ ਨਬੀ ਦੀ ਤਾਲੀਮ ਕਿਆ ਹੈ ਸੁਣ ਮਸਲਾ ਪੱਥਰ ਮਾਰੇ ਨੇ ਕਾਫਰਾਂ ਨੇ ਮੁਸਤਫਾ ਨੂੰ ਸੁਣ ਤੈਨੂੰ ਅਗਰ ਸਿੱਖ ਬਾਈ ਨਨਕਾਣਾ ਸਾਹਿਬ ਦੇ ਗੁਰਦੁਆਰੇ ਚ ਪੱਥਰ ਮਾਰ ਦੇ ਤੇ ਤੇਰਾ ਰਿਐਕਸ਼ਨ ਕੀ ਹੋਣਾ ਚਾਹੀਦਾ ਸੀ ਇਹ ਤੇ ਤੂੰ ਮਾਰੇ ਨੇ ਨਾ ਉਹਨਾਂ ਨੂੰ ਐ ਸੁਣ ਲਫ਼ਜ਼ ਧਿਆਨ ਨਾਲ ਲਫ਼ਜ਼ ਲਿਖ ਲਓ ਮੇਰੇ ਬੱਚੋ ਮੇਰੇ ਦੋਸਤੋ ਮੇਰੇ ਬਜ਼ੁਰਗੋ یہ بات ناصر مدنی ڈنکے کی چوٹ کہتا ہے کہ ہم جب تک اپنے مصطفیٰ کی پالیسی پہ عمل نہیں کریں گے ہم ترقی نہیں کر سکتے ہم اچھا نہیں بول سکتا ہمارا ہر لمحہ آئیڈیل مصطفیٰ ہو پھر ہم کامیاب ہیں میرے نبی نے کیا کہا جب پیچھے آئے ساڑھے پنجابی لڑتے ہونا ذرا میں دے طریقے نہ اے نو جان نہ دیں پچھلے آدھے نا یہ پچھلیا نے بجائے ٹھنڈا کرنا اگ پاؤں سگو تیل پاؤں فل آج دو چار سڈیاں برادریاں بڑیاں امتریاں گسان کرے جٹ ڈوگر بولو ڈوگر راجپوت رنگڑ اے بولو رائیں اے چار برادریاں کھان پی نو نو کٹھے انج نہیں بولتے ہونگے جو لڑائی ہوگی وہ تین نہیں پتا ہی جٹ وہ ایسی ڈوگر ہاں وہ اِسی پٹی وہ اِسی رنگڑ ہاں وہ اِسی رائی ہے ਓਏ ਇਹ ਨਹੀਂ ਚੀਜ਼ ਤੇਰੇ ਨਬੀ ਦੇ ਪਿਛਲੇ ਆਏ ਅਸਮਾਨ ਤੋਂ ਕਿਥੋਂ ਆਏ ਸੁਭਾਨ ਅੱਲਾਹ ਕਹਿੰਦੇ ਜੀ ਜੇ ਕਹੋ ਤੇ ਇਹ ਦੋਵੇਂ ਪਹਾੜ ਹੀ ਆਪਸ ਵਿੱਚ ਮਿਲਾ ਦੇਣੇ ਜੇ ਕਹਿੰਦੇ ਹੋ ਤੇ ਥੱਲਿਆਂ ਚੁੱਕ ਕੇ ਉੱਪਰੋਂ ਲਿਆ ਕੇ ਜ਼ਮੀਨ ਤੇ ਖਤਮ ਕਰ ਦੇਣੇ ਇਹਨਾਂ ਨੇ ਨੇਰੀ ਵਾਲਾ ਕਹਿੰਦਾ ਕਹੋ ਤੇ ਤੂਫਾਨ ਲਿਆਵਾ ਤੇ ਇਹਨਾਂ ਦੇ ਕੰਨਾਂ ਦੇ ਪਰਦੇ ਪਾਰਦਾ ਪਰ ਕਮਲੀ ਵਾਲ ਨੇ ਪਰਮਾ ਅੱਲਾਹumma ਦੀ ਕੌਮੀ

ਅਮੈਂ ਹਕੂਮਤ ਦੇ ਵਾਸਤੇ ਕਿਹਾ ਸੀ ਨਾ ਵੀ ਉਹ ਕਰਤਾਰਪੁਰ ਜਿਹੜਾ ਬਾਰਡਰ ਖੋਲਿਆ ਉਹ ਮুলਕੀ ਮਫਾਦ ਚ ਬਿਲਕੁਲ ਠੀਕ ਕੀਤਾ ਹੈ ਉਥੇ ਜਨਾਬੇ ਆਲਾ ਉਹਨਾਂ ਨੂੰ ਅਗਰ ਰਾਹ ਖੋਲ ਕੇ ਦਿੱਤਾ ਬਿਲਕੁਲ ਕਈ ਮੌਲਵੀ ਮੇਰੇ ਖਿਲਾਫ ਬੋਲੇ ਸੀ ਐ ਇਹਨੇ ਕੋ ਕਿਹਾ ਓਏ ਝੱਲੇ ਹੋਏ ਜੇ ਨਬੀ ਪਾਕ ਨੇ ਮਦੀਨੇ ਚ ਯਹੂਦੀਆਂ ਨਾਲ ਮੁਆਦਾ ਕਰਕੇ ਤੇ ਗਿਰਜਿਆਂ ਦੀ ਫਾਸਤ ਕੀਤੀ ਫਰਮਾ ਜਿਹੜਾ ਗਿਰਜੇ ਨੂੰ ਹੱਥ ਲਾਇ ਇੰਜ ਜਿਵੇਂ ਮੇਰੀ ਇੱਜ਼ਤ ਨੂੰ ਹੱਥ ਲਾਇ ਮਗਰ ਅੱਜ ਸਾਡੇ ਮੁਸਲਮਾਨ ਦੇਖੋ ਅੰਮ੍ਰੇ ਨਾਲ ਕਈ ਸਿੱਖ ਦੋਸਤ ਫੋਨ ਦੇ ਉੱਤੇ ਸਲਾਮ ਲੈਂਦੇ ਨੇ ਉਹ ਕਹਿੰਦੇ ਨੇ ਅਸਲਾਮੁਅਲੈਕੁਮ ਯਾਰ ਕਿੱਡੇ ਵੱਡੇ ਜ਼ੇਹਨ ਦੇ ਤੇ ਖੁੱਲੇ ਮਾਈਂਡ ਦੇ ਮਾਲਕ ਨੇ ਕਿ ਸਾਡੇ ਨਬੀ ਦੇ ਦੱਸੇ ਹੋਏ ਤਰੀਕੇ ਦੇ ਨਾਲ ਸਲਾਮ ਲੈਂਦੇ ਤੇ ਜੇ ਅਸੀਂ ਉਹਨਾਂ ਨੂੰ ਸਰਦਾਰ ਜੀ ਕਹਿ ਦਈਏ ਤੇ ਸਾਡੀ ਜ਼ੁਬਾਨ ਤੇ ਕਿਹੜੇ ਕੋਈ ਫਲ ਘਟ ਜਾਣ ਲੱਗੇ ਨੇ ਇੱਜ਼ਤ ਦੇਰੋਗੇ ਤੇ ਇੱਜ਼ਤ ਮਿਲਣੀ ਟੇਬਲ ਟਾਕ ਉਦੋਂ ਹੁੰਦਾ ਜਦੋਂ ਸਾਹਮਣੇ ਪਿਆਰ ਨਵੀ ਪਾਣੇ ਨਜਰਾਨ ਦੇ ਵਫਦ ਨੂੰ ਗੈਰ ਮੁਸਲਮ ਨੂੰ ਮਸਜਿਦ ਨਬੀ ਚ ਕਿਹਾ ਉੱਥੇ ਆਪਣੀ ਇਬਾਦਤ ਕਰ ਲੋ ਬਾਅਦ ਚ ਗੱਲ ਕਰਾਂ ਤੇ ਸਾਡੇ ਪਾਕਿਸਤਾਨ ਚ ਅਸੀਂ ਮਸਜਿਦ ਨਹੀਂ ਬਣਾ ਸਕਦੇ ਇਹ ਮਸਜਿਦ ਨਹੀਂ ਬਣ ਦੇਣੀ ਇੱਕ ਡੀਆਈਜੀ ਸਾਹਿਬ ਮੇਰੇ ਦੋਸਤ ਨੇ ਕਹਿੰਦਾ ਮੈਂ ਇੱਕ ਮੌਲਵੀ ਨੂੰ ਕਿਹਾ ਤੁਹਾਡੇ ਨਾਲ ਤਾਂ ਸਰਦਾਰ ਚੰਗੇ ਨੇ ਜਿਨ੍ਹਾਂ ਗੁਰਦੁਆਰੇ ਜਗ੍ਹਾ ਰੱਖੀ ਵੀ ਇੱਥੇ ਨਮਾਜ਼ ਪੜ੍ਹ ਲੋ ਡੀਆਈਜੀ ਮੇਰਾ ਦੋਸਤ ਅਜੇ ਪਰਸੋਂ ਮੈਂ ਪੁਲਿਸ ਨੂੰ ਖਤਾਬ ਕੀਤਾ ਮੈਨੂੰ ਦੱਸਦੇ ਰਹਿੰਦੇ ਨੇ ਮੌਲਵੀਆਂ ਦੀਆਂ ਕਰਤੂਤਾਂ ਸਿੱਧੀਆਂ ਗੱਲਾਂ ਨੇ ਮੇਰੇ ਕੋਲ ਜਿਹੜਾ ਮੌਲਵੀ ਮੌਲਵੀ ਹੋ ਕੇ ਮਸਜਿਦ ਡੱਕੇ ਮੈਨੂੰ ਦੱਸ ਉਹ ਅੱਲਾਹ ਦੇ ਘਰ ਦਾ ਕੀ ਖਾਦਮ ਮੇਰੇ ਭਾਈਓ ਆਪਣੇ ਘਰ ਚ ਸੋਚਣਾ ਪੈਣਾ ਹੈ ਕਿ ਅਸੀਂ ਕਿਹੜੀ ਚੀਜ਼ ਛੱਡੀ ਹੈ ਤੇ ਜਿਹਦੀ ਵਹਿਤੋਂ ਸਾਡੇ ਤੋਂ ਦੁਨੀਆ ਚ ਗੈਰ ਮੁਸਲਮ ਦੂਰ ਹੋ ਗਏ ਕਿਹੜੀ ਚੀਜ਼ ਛੱਡੀ ਅਸਾਂ ਉਸਵਾ ਰਸੂਲ ਛੱਡ ਦਿੱਤਾ ਅਸਾਂ ਮੁਸਤਫਾ ਨੂੰ ਆਈਡੀਅਲ ਮੰਨਣਾ ਛੱਡ ਦਿੱਤਾ ਅਸਾਂ ਕਮਲੀ ਵਾਲਾ ਦਾ ਤਰੀਕ ਅੱਛਾ ਵੀ ਤੁਹਾਡੀ ਫੈਕਟਰੀ ਚ ਇੱਕ ਇਸਾਈ ਭਾਂਡੇ ਤੁੰਦਾ ਇੱਕ ਵੀ ਸਾਈ ਗਟਰ ਸਾਫ ਕਰਦਾ ਮੈਨੂੰ ਦੱਸੋ ਉਹਦਾ ਗਟਰ ਕੱਢਣਾ ਤੈਨੂੰ ਸੁਖੂਲ ਹੈ ਉਹਦਾ ਘਰ ਚ ਭਾਂਡੇ ਧੋਣਾ ਤੈਨੂੰ ਕਬੂਲ ਤੇਰੀ بیگم ਦੇ ਕੱਪੜੇ ਸੈਨ ਧੋਵੇ ਉਹ ਤੇਨੂੰ ਕਬੂਲ ਹੈ ਉਂਝ ਤੂੰ ਆਖੇ ਵੀ ਉੱਥੇ ਪਾਸੇ ਹੋ ਕੇ ਬਹਿ ਮੈਂ ਤੇਰੇ ਹੱਥ ਦਾ ਗਲਾਸ ਪਾਣੀ ਨਹੀਂ ਪੀਣਾ ਚੱਲਿਆ ਇਹ ਤੇਰਾ ਮਾਜ਼ਮ ਹੈ ਹੋਰ ਸਾਰੀ ਤੂੰ ਦੇ ਕੋ ਖਿਦਮਤ ਕਰਾ ਰਿਹਾ ਹੈ ਤੂੰ ਇੰਨਾ ਕੋ اخلاق ਉਸ ਨੂੰ ਦੇਖ ਕੇ ਤੇਰੇ ਕਰਦਾਰ ਨੂੰ ਵੇਖ ਕੇ ਉਹ ਮੁਸਲਮਾਨ ਹੋ ਜਾਏ ਬਾਬੇਨਾ ਗੁਰੂ ਨਾਨਕ ਦੇਵ ਜੀ ਗ੍ਰੰਥ ਚ ਪੜਿਆ ਤੇ 바ਵਾ ਸਾਹਿਬ ਨੇ ਇੱਕ ਲਫਜ਼ ਲਿਖਿਆ ਸਾਬ ਕਿਆ ਕਰੋ ਹਰ ਮਜ਼ਬਦ ਦੇ ਬਾਨੀ ਨੂੰ ਸਾਡੇ ਨਵੀ ਨੇ ਬਦਤਮੀਜ਼ੀ ਨਹੀਂ ਸਿਕਾਈ ਸਾਬ ਲਿਖਾ ਕਰੋ ਪੜਾ ਕਰੋ 바ਵਾ ਗੁਰੂ ਨਾਨਕ ਸਾਹਿਬ ਨੇ ਲਿਖਿਆ ਹੱਕ ਪਰਾਇਆ ਨਾਨਕਾ ਕਿਆ ਗਾਇ ਕਿਆ ਸੂਰ ਹੁਣ ਦੱਸੋ ਕਿਸੇ ਮਜ਼ਬਦ ਦੀ ਗੱਲ ਕੋ ਆਪਣੀ ਕਿਤਾਬ ਚ ਲਿਖਦਾ ਮੈਂ ਤੁਹਾਨੂੰ ਕਈ ਮੁਰੱਫ ਵਖਾਉਣਾ ਹੈ ਏਡੇ ਮੁਤਸਬ ਨੇ ਦੂਸਰੀ ਤਰੀਖ ਆਪਣੀ ਕਿਤਾਬ ਚ ਨਹੀਂ ਲਿਖਦੇ ਯਾਨੀ ਤਰੀਕ ਉਹਨੂੰ ਚਟਲਾਉਂਦੀ ਹੋਵੇ ਉਹ ਗੱਲ ਨਹੀਂ ਲਿਖਦੇ ਮਰ ਬਾਬੇ ਨੇ ਆਪਣੀ ਕਿਤਾਬ ਚ ਲਿਖਿਆ ਹੈ ਕਿ ਜੇ ਮੁਸਲਮਾਨ ਨੇ ਆਪਣੇ ਨਬੀ ਨੂੰ ਕਾਪੀ ਕਰ ਉਹਨੇ ਕਿਹਾ ਕਿਸੇ ਦਾ ਹੱਕ ਖਾਣਾ ਐਂਜੇ ਜਿਵੇਂ ਸੂਰ ਤੇ ਅਸੀਂ ਜੀ ਅੱਜ ਦੀ ਵੀਡੀਓ ਤੋਂ ਅਸੀਂ ਦੇਖਿਆ ਕਿ ਨਾਸਰ ਮਦਨੀ ਗੱਲ ਜਿਹੜੀ ਵੀ ਕਰਦਾ ਹੈ ਖੜੀ ਗੱਲ ਕਰਦਾ ਹੈ ਇੱਥੇ ਉਹ ਕੀ ਕਹਿ ਰਿਹਾ ਕਿ ਕਿਸੇ ਨੂੰ ਇੱਜ਼ਤ ਦੇਣਾ ਕਿਸੇ ਨੂੰ ਪਿਆਰ ਦੇਣਾ ਬਹੁਤ ਔਖੀ ਗੱਲ ਹੈ ਅਸੀਂ ਲੜਨ ਵਾਸਤੇ ਮਰਨ ਵਾਸਤੇ ਹਰ ਵੇਲੇ ਤਿਆਰ ਬੈਠੇ ਹੁੰਨੇ ਆ ਅਸੀਂ ਕਿਸੇ ਤੇ ਗਾਲ ਕੱਢਣੀ ਹੋਏ ਕਿਸੇ ਤੇ ਹਮਲਾ ਕਰਨਾ ਹੋਏ ਕਿਸੇ ਨੂੰ ਟਾਰਗੇਟ ਕਰਨਾ ਹੋਏ ਇਹ ਬਹੁਤ ਸੌਖਾ ਹੈ ਮੁਹੱਬਤ ਸਿਮੇਟਨੀ ਬਹੁਤ ਔਖੀ ਹੈ ਚਾਹੇ ਉਹ ਗੁਰਦੁਆਰਾ ਹੋਏ ਚਾਹੇ ਉਹ ਸਿੱਖ ਸਰਦਾਰ ਹੋਏ ਸਿੱਖਾਂ ਸਰਦਾਰਾਂ ਨਾਲ ਵੈਸੇ ਹੀ ਮੁਸਲਮਾਨਾਂ ਦਾ ਬੜਾ ਪਿਆਰ ਹੈ ਲੇਕਿਨ ਕੁਝ ਸ਼ਰਾਰਤੀ ਲੋਗ ਇਸ ਮੁਹੱਬਤ ਨੂੰ ਖਤਮ ਕਰਨ ਵਾਸਤੇ ਇਸ ਤਰ੍ਹਾਂ ਦੇ ਕੰਮ ਕਰ ਜਾਂਦੇ ਨੇ ਕਿ ਬਾਅਦ 'ਚ ਉਹਨੂੰ ਜਦੋਂ ਸੋਚੀਏ ਤਾਂ ਬੜਾ ਪਛਤਾਵਾ ਹੁੰਦਾ ਹੈ ਕਿ ਕਿਸ ਸੋਚ ਦਾ ਮਾਲਕ ਸੀ ਹਮੇਸ਼ਾ ਇੱਕ ਗੱਲ ਕਹੀ ਜਾਂਦੀ ਵਿਕਾਸ ਭਾਈ ਕਿ ਨੀਚ ਸੋਚ ਵਾਲਾ ਬੰਦਾ ਉਹ ਨੀਚ ਹੀ ਸੋਚਦਾ ਹੈ ਛੋਟੀ ਜਾਤ ਵਾਲਾ ਬੰਦਾ ਹਮੇਸ਼ਾ ਛੋਟੀ ਸੋਚ ਹੀ ਰੱਖਦਾ ਹੈ ਗੰਦੀ ਸੋਚ ਹੀ ਰੱਖਦਾ ਹੈ ਹਮੇਸ਼ਾ ਅੱਛਾ ਸੋਚੋ ਤੁਹਾਡੀ ਜਾਤ ਵੀ ਉੱਚੀ ਹੋਏਗੀ ਤੁਹਾਡਾ ਨਾਮ ਵੀ ਉੱਚਾ ਹੋਏਗਾ ਲੋਕ ਵੀ ਤੁਹਾਨੂੰ ਅੱਛੇ ਅਲਫਾਜ਼ ਦੇ ਨਾਲ ਯਾਦ ਕਰਨਗੇ ਜੀ ਵਿਕਾਸ ਭਾਈ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ ਜੁਨੇਦ ਬਾਈ ਨਾਸਰ ਮਦਨੀ ਇੱਕ ਮਜ਼ਬੀ ਸਕਾਲਰ ਹੈ ਮੁਸਲਮਾਨਾ ਦਾ ਬਹੁਤ ਹੀ ਕਮਾਲ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਅਗਰ ਸਾਨੂੰ ਕੋਈ ਸਿੱਖ ਸਰਦਾਰ ਇੰਨਾ ਕੋ ਸਾਨੂੰ ਪਿਆਰ ਕਰਦੇ ਨੇ ਸਾਨੂੰ ਇਸ ਚੀਜ਼ ਦਾ ਪਤਾ ਹੈ ਤੇ ਅਸੀਂ ਉਹਨਾਂ ਦੇ ਗੁਰਦੁਆਰਿਆਂ ਤੇ ਉਹਨਾਂ ਦੀ ਇਬਾਦਤਗਾਹ ਹੈ ਤੇ ਸਾਡੇ ਨਬੀ ਨੇ ਕਿਸੇ ਦੇ ਉੱਤੇ ਕਿਸੇ ਦੀ ਇਬਾਦਤਗਾਹ ਤੇ ਇੰਜ ਚੀਜ਼ਾਂ ਸੁੱਟਣਾ ਸਾਨੂੰ ਨਹੀਂ ਦੱਸਿਆ ਜੇ ਅਗਰ ਕੋਈ ਲੋਕ ਇੰਜ ਕਰਦੇ ਨੇ ਉਹ ਮੁਸਲਿਮ ਸਿੱਖ ਭਾਈਚਾਰੇ ਨੂੰ ਖਤਮ ਕਰਨਾ ਚਾ ਰਹੇ ਨੇ ਕਿਉਂਕਿ ਤੁਸੀਂ ਕਿਸੇ ਨੂੰ ਵੀ ਆਪਣੇ ਰਿਲੀਜੀਅਨ ਨਾਲ ਲਿਆਉਣ ਵਾਸਤੇ ਜ਼ੋਰ ਜ਼ਬਰਦਸਤੀ ਬਿਲਕੁਲ ਨਹੀਂ ਕਰ ਸਕਦੇ ਤੁਸੀਂ ਉਹਨੂੰ ਪਿਆਰ ਦੇ ਨਾਲ ਦਾਵਤ ਜ਼ਰੂਰ ਦੇ ਸਕਦੇ ਹੋ ਤੇ ਅਸੀਂ ਸਿੱਖਾਂ ਦੇ ਨਾਲ ਨਨਕਾਣਾ ਸਾਹਿਬ ਵੀ ਅਸੀਂ ਗਏ ਆ ਅਸੀਂ ਦੇਖਿਆ ਕਿ ਜਿਸ ਤਰ੍ਹਾਂ ਉਹ ਮੁਸਲਮਾਨਾਂ ਦੇ ਨਾਲ ਪਿਆਰ ਕਰਦੇ ਨੇ ਮੁਸਲਮਾਨਾਂ ਦੇ ਨਾਲ ਖੜੇ ਰਹਿੰਦੇ ਨੇ ਅਸੀਂ ਕੈਨੇਡਾ ਦੇ ਅੰਦਰ ਵੀ ਦੇਖਿਆ ਸੀ ਅਮਰੀਕਾ ਦੇ ਅੰਦਰ ਵੀ ਦੇਖਿਆ ਕਿ ਸਿੱਖਾਂ ਨੇ ਹਮੇਸ਼ਾ ਮੁਸਲਮਾਨਾਂ ਦਾ ਸਾਥ ਦਿੱਤਾ ਮੁਸਲਮਾਨਾਂ ਦੀ ਹਮਾਇਤ ਕੀਤੀ ਹੈ ਮੁਸਲਮਾਨਾਂ ਦੇ ਨਾਲ ਖੜੇ ਰਹੇ ਨੇ ਕੋਈ ਵੀ ਧੱਕਾ ਕਰਦਾ ਤੇ ਸਿੱਖ ਸਰਦਾਰ ਸਭ ਤੋਂ ਪਹਿਲੇ ਅੱਗੇ ਆਉਂਦੇ ਨੇ ਤੇ ਸਾਨੂੰ ਸੋਚਣਾ ਚਾਹੀਦਾ ਹੈ ਕਿ ਸਾਡੀ ਹਮਾਇਤ ਕੌਣ ਕਰ ਰਿਹਾ ਹੈ ਤੇ ਸਾਡਾ ਉਹਨਾਂ ਦੇ ਨਾਲ ਰਿਸ਼ਤਾ ਕਿਸ ਤਰ੍ਹਾਂ ਦਾ ਹੈ ਬਿਲਕੁਲ ਵਕਾਸ ਭਾਈ ਬੜੀ ਵੱਡੀ ਗੱਲ ਕੀਤੀ ਅੱਜ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਇੱਕ ਟਾਈਮ ਹੋ ਸੀ ਜਦੋਂ ਸਾਡੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਇਸਾਈਆਂ ਨੂੰ ਇਜਾਜ਼ਤ ਦਿੱਤੀ ਕਿ ਮਸਜਿਦ ਦੇ ਅੰਦਰ ਆਪਣੀ ਇਬਾਦਤ ਕਰ ਲਓ ਆਪਣੇ ਤਰੀਕੇ ਦੇ ਨਾਲ ਇਬਾਦਤ ਕਰ ਲਓ ਤੇ ਅੱਜ ਦੇ ਟਾਈਮ ਤੇ ਦੇਖੀਏ ਸਿੱਖ ਸਰਦਾਰ ਮੁਸਲਮਾਨਾਂ ਨੂੰ ਕਹਿੰਦੇ ਨੇ ਗੁਰਦੁਆਰੇ ਆ ਕੇ ਨਮਾਜ਼ ਪੜ ਲਓ ਆਪਣੇ ਤਰੀਕੇ ਨਾਲ ਨਮਾਜ਼ ਪੜ ਲਓ ਤੁਸੀਂ ਵੀ ਇਬਾਦਤ ਕਰ ਲਓ ਮੈਂ ਤੁਹਾਨੂੰ ਐ ਚੀਜ਼ ਦੀਆਂ ਕਈ ਵੀਡੀਓ ਦੇ ਸਕਦਾ ਕਿ ਗੁਰਦੁਆਰਿਆਂ ਦੇ ਅੰਦਰ ਮੁਸਲਮਾਨਾਂ ਨੇ ਨਮਾਜ਼ ਪੜੀ ਤੇ ਸਿੱਖ ਕੌਮ ਨੇ ਪੜ੍ਹਾਈ ਤੇ ਸਾਡੇ ਨਬੀ ਨੇ ਇਸਾਈਆਂ ਨੂੰ ਗੁਰਦੁਆਰੇ ਦੇ ਅੰਦਰ ਉਹ ਮਤਲਬ ਕਿ ਜਿਹੜੇ ਚਰਚ ਦੇ ਅੰਦਰ ਇਬਾਦਤ ਕਰਦੇ ਨੇ ਉਹਨਾਂ ਇਸਾਈਆਂ ਨੂੰ ਮਸਜਿਦ ਦੇ ਅੰਦਰ ਇਬਾਦਤ ਕਰਨ ਦੀ ਇਜਾਜ਼ਤ ਦਿੱਤੀ ਅੱਜ ਦੱਸੋ ਹਾਂ ਕਿਹੜਾ ਮੁਸਲਮਾਨ ਹੈ ਜਿਹੜਾ ਆਪਣੀ ਮਸਜਿਦ ਦੇ ਅੰਦਰ ਇਸਾਈਆਂ ਨੂੰ ਇਬਾਦਤ ਕਰਨ ਦੀ ਇਜਾਜ਼ਤ ਦਿੰਦਾ ਹੈ ਉਹ ਕਿਹੜਾ ਮੁਸਲਮਾਨ ਹੈ ਜਿਹੜਾ ਸਿੱਖ ਕੌਮ ਨੂੰ ਆਖੇ ਕਿ ਆਓ ਸਾਡੀ ਮਸਜਿਦ ਦੇ ਵਿੱਚ ਆਪਣੇ ਤਰੀਕੇ ਨਾਲ ਇਬਾਦਤ ਕਰ ਲਓ ਕੋਈ ਇਜਾਜ਼ਤ ਨਹੀਂ ਦਿੰਦਾ ਲੇਕਿਨ ਮਹਾਨ ਸਿੱਖ ਕੌਮ ਜਿਹੜੀ ਗੁਰਦੁਆਰਿਆਂ ਦੇ ਅੰਦਰ ਵੀ ਕਹਿੰਦੀ ਹੈ ਮੁਸਲਮਾਨਾਂ ਨੂੰ ਕਿ ਤੁਸੀਂ ਨਮਾਜ਼ ਪੜ੍ਹ ਲਓ ਤੇ ਸਾਨੂੰ ਇਸ ਚੀਜ਼ ਤੋਂ ਸਬਕ ਸਿੱਖਣਾ ਚਾਹੀਦਾ ਪਿਆਰ ਤੇ ਮੁਹੱਬਤ ਨੂੰ ਫੈਲਾਉਣਾ ਚਾਹੀਦਾ ਤੇ ਐਸ ਜੀ ਅੱਜ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਬਹੁਤ ਸ਼ੁਕਰੀਆ